तो जस्ट फ्रेंड्स, मैं हो गई थी बीमार और जोत ने ਥੋੜੀ ਜਿਹੀ ਵੀਡੀਓ ਸ਼ੂਟ ਕਰੀ ਆ ਕਿਉਂਕਿ ਮੈਨੂੰ ਬੁਖਾਰ ਹੋ ਗਿਆ ਤਾ ਔਰ ਮੈਂ ਮੈਡੀਸਿਨ ਲੈ ਕੇ ਜਸਟ ਹੁਣੀ ਉੱਠੀ ਆ ਤੇ ਮੈਂ ਜਾ ਰਹੀ ਹਾਂ ਆਪਣਾ ਖੇੜੇ ਪਰ, ਕਿਉਂਕਿ ਸਾਡੇ ਖੇੜੇ ਪਰ ਨਾ ਮੰਦਿਰ ਹੈ, ਕ੍ਰਿਸ਼ਨ ਰਾਧਾ ਜੀ ਕੀ ਝਾਕੀਆਂ ਨਿਕਲ ਰਹੀਆਂ। ਫਿਲਹਾਲ ਮੈਂ ਉਹ ਦੇਖਣ ਜਾ ਰਹੀ ਹਾਂ, ਨਾਲੇ ਮੱਥਾ ਟੇਕ ਕੇ ਆਵਾਂਗੀ। ਰੂਪ ਵੀ ਨਹੀਂ ਜਾ ਰਹੀ, ਜੋਤ ਵੀ ਨਹੀਂ, ਕਹਿੰਦੀ ਮੰਮਾ ਅਸੀਂ ਨਹੀਂ ਜਾਣਾ, ਇਹਨਾਂ ਨੂੰ ਇੰਟਰਸਟ ਹੀ ਨਹੀਂ ਆ, ਬੱਚਿਆਂ ਨੂੰ ਹੁੰਦਾ ਨਹੀਂ ਹਨਾ। ਤੇ ਚਲੋ ਜੀ ਚੱਲਦੇ ਹਾਂ, ਪਰ ਉੱਥੇ ਨਾ ਰਿਕਾਰਡਿੰਗ ਕਰਨੀ ਪੈਣੀ ਆ ਮੈਨੂੰ ਕਿਉਂਕਿ ਸਪੀਕਰ ਲੱਗੇ ਹੋਏ ਆ ਬਹੁਤ ਜ਼ਿਆਦਾ, ਸਾਊਂਡ ਬਹੁਤ ਜ਼ਿਆਦਾ ਹੈ। ਇਸ ਕਰਕੇ ਮੈਂ ਦੇਖੋ ਉਰੇ ਵੀ ਆਵਾਜ਼ ਆ ਰਹੀ ਹੈ, ਸਾਡੇ ਘਰ ਦੇ ਨੇੜੇ ਹੀ ਹੈ ਨਾ, ਤੇ ਲੋਕ ਐਡੀ ਦੂਰੋਂ ਚੱਲ ਕੇ ਆਉਂਦੇ ਆ, ਮੇਰੇ ਤਾਂ ਘਰ ਦੇ ਨੇੜੇ ਹੈ ਹਨਾ। ਤੇ ਚਲੋ ਜੀ ਚੱਲਦੇ ਹਾਂ ਆਪਾਂ, ਦਿਖਾ ਕੇ ਲਿਆਵਾਂ ਥੋੜਾ ਜਿਹਾ ਜੋ ਵੀ ਹੋਏਗਾ, ਬਟ ਕਹਿੰਦੇ ਆ ਨਾ ਆਵਾਜ਼ਾਂ ਬਹੁਤ ਹੈ, ਰਿਕਾਰਡਿੰਗ ਕਰਨੀ ਪਊਗੀ। ਲੋ ਜੀ ਪਹੁੰਚ ਚੁੱਕੇ ਹਾਂ ਆਪਾਂ, ਕ੍ਰਿਸ਼ਨ ਜੀ ਮਹਾਰਾਜ ਜੀ ਦੀ ਜਨਮ ਅਸ਼ਟਮੀ ਅੱਜ। ਇਹ ਸਾਡੇ ਖੇੜਾ ਜੀ ਬਿਲਕੁਲ ਨੇੜੇ ਸਾਡੇ ਪਿੰਡ ਦੇ ਵਿੱਚ, ਤੇ ਉਰੇ ਬਹੁਤ ਵਧੀਆ ਤਰੀਕੇ ਨਾਲ ਜਨਮ ਅਸ਼ਟਮੀ ਮਨਾਈ ਜਾਂਦੀ ਹੈ ਤੇ ਬਹੁਤ ਵਧੀਆ ਰੌਣਕਾਂ ਲੱਗੀਆਂ ਹੋਈਆਂ ਤੀਆਂ ਜੀ। ਜਨਮ ਅਸ਼ਟਮੀ ਇੰਨੀ ਵਧੀਆ ਅਰੇਂਜਮੈਂਟ ਤਾਂ ਬਹੁਤ ਵਧੀਆ ਲੱਗਿਆ ਬਣਿਆ ਹੋਇਆ, ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ ਜੀ ਉਰੇ। ਔਰ ਕ੍ਰਿਸ਼ਨ ਰਾਧਾ ਦੀ ਝਾਕੀਆਂ ਨਿਕਲ ਰਹੀਆਂ ਜੀ ਸਾਹਮਣੇ ਸਾਹਮਣੇ, ਮੱਥਾ ਵੀ ਟੇਕੀ ਜਾ ਰਹੇ ਆ ਨਾਲ ਦੀ ਨਾਲ, ਔਰ ਨਾਲ ਦੀ ਨਾਲ ਮੱਥਾ ਟੇਕ ਕੇ ਬੈਠੀ ਵੀ ਜਾ ਰਹੀ ਹਾਂ। ਤੇ ਇੱਧਰ ਲੇਡੀਜ਼ ਨੇ ਡਾਂਸ ਸ਼ੁਰੂ ਕਰਤਾ ਜੀ, ਨੱਚਣਾ ਟੱਪਣਾ। ਲੇਡੀਜ਼ ਨੂੰ ਬਸ ਮਾੜਾ ਜਿਹਾ ਕਹਿ ਦੋ ਕਿ ਨੱਚ ਲਓ, ਬਸ ਘਰ ਆ ਕੇ ਹੀ ਗੋਡੇ ਦੁਖ ਦੁਖਦੇ ਆ। ਵੈਸੇ ਨੱਚਣ ਨੂੰ ਤਾਂ ਸਭ ਤੋਂ ਮੂਹਰੇ ਆ ਲੇਡੀਜ਼, ਬਸ ਗੋਡੇ ਤਾਂ ਘਰ ਆ ਕੇ ਹੀ ਦੁਖਦੇ ਆ। ਲੋ ਜੀ ਇੱਧਰ ਗੋਪੀਆਂ ਨੱਚ ਰਹੀਆਂ ਜੀ ਕਾਨਾ ਜੀ ਦੇ ਆਲੇ ਦਾਲੇ, ਰਾਧਾ ਰਾਣੀ ਵੀ ਨਾਲ ਹੈ ਔਰ ਮਸਤੀ ਹੋ ਰਹੀ ਜੀ ਫੁੱਲ। ਇਹ ਸਾਡੇ ਪਿੰਡ ਦੀ ਜਨਮ ਅਸ਼ਟਮੀ ਹੈ। ਥੋੜਾ ਜਿਹਾ ਬ੍ਰੇਕ ਮਿਲਿਆ ਜੀ ਥੋੜਾ ਜਿਹਾ, ਕਿਉਂਕਿ ਕੋਲਡ ਡਰਿੰਕ ਵਗੈਰਾ ਮਿਲ ਰਹੀ ਹੈ ਜੀ ਸਾਰਿਆਂ ਨੂੰ। ਇੱਧਰ ਕੋਲਡ ਡਰਿੰਕ ਮਿਲ ਰਹੀ ਹੈ ਔਰ ਥੋੜਾ ਜਿਹਾ ਬ੍ਰੇਕ ਹੈ ਜੀ। ਬ੍ਰੇਕ ਤੋਂ ਬਾਅਦ ਬਾਕੀ ਦਾ ਕੰਮ ਸ਼ੁਰੂ ਹੋਣਾ ਹਲੇ। ਤੇ ਝਾਕੀਆਂ ਮਤਲਬ ਬਹੁਤ ਵਧੀਆ ਨਿਕਲ ਰਹੀਆਂ ਤੀਆਂ, ਦਿਲ ਲੱਗ ਰਿਹਾ ਤਾ ਔਰ ਇੱਕ ਕਿਸਮ ਦਾ ਘਰ ਆਉਣ ਨੂੰ ਦਿਲ ਨਹੀਂ ਕਰ ਰਿਹਾ ਤਾ। ਉਰੇ ਸਾਊਂਡ ਲੱਗੇ ਹੋਏ ਤੇ ਜੀ, ਮਿਊਜ਼ਿਕ, ਬੜੇ ਬੜੇ ਸਪੀਕਰ, ਇਸ ਕਰਕੇ ਮੈਨੂੰ ਰਿਕਾਰਡਿੰਗ ਕਰਨੀ ਪਈ। ਸਾਊਂਡ ਬਹੁਤ ਜ਼ਿਆਦਾ ਥੇ, ਬੜੇ ਬੱਚੇ ਬਜ਼ੁਰਗ ਸਾਰੇ ਸ਼ਾਮਲ ਹੋਏ ਵੇ ਤੇ ਜੀ। ਲੋ ਜੀ ਹੁਣ ਆ ਗਿਆ ਲੱਲਾ ਦਾ ਜਨਮ, ਕਾਨਾ ਜੀ ਨੇ ਜਨਮ ਲੈ ਲਿਆ, ਟੋਕਰੀ ਦੇ ਵਿੱਚ ਆ ਗਏ ਆ ਕਾਨਾ ਜੀ। ਦਰਸ਼ਨ ਕਰੋ ਜੀ, ਕਾਨਾ ਜੀ ਆ ਗਏ ਆ।
ਪਹਿਲਾਂ ਮੇਰਾ ਮੂਡ ਨਹੀਂ ਤਾਂ ਕਿ ਮੈਂ ਜਾਵਾਂ, ਕਿਉਂਕਿ ਮੈਂ ਬਿਮਾਰ ਹੋ ਗਈ ਤੀ ਰਾਤ। ਮੈਡੀਸਿਨ ਲੈ ਕੇ ਨਾ ਫਿਰ ਮੈਂ ਸਾਢੇ ਨੌ, ਪੌਣੇ ਦਸ ਵਜੇ ਗਈ ਹਾਂ, ਕਿਉਂਕਿ ਸਾਡੇ ਖੇੜਾ ਨਾ ਜਿੱਥੇ ਇਹ ਮੰਦਿਰ ਹੈ, ਇਹ ਬਿਲਕੁਲ ਘਰ ਘਰ ਦੇ ਕੋਲ ਹੈ। ਲੋਕ ਐਡੀ ਦੂਰੋਂ ਚੱਲ ਕੇ ਆਏ ਆ, ਆਪਾਂ ਨੇੜੇ ਤੇ ਨਹੀਂ ਜਾ ਸਕਦੇ। ਇਸ ਕਰਕੇ ਆਪਾਂ ਨੇੜੇ ਤੇ ਚਲੋ ਦਰਸ਼ਨ ਪਾ ਆਈਏ ਮਹਾਰਾਜ ਦੇ। ਕੋਈ ਵੀ ਧਰਮ ਹੈ ਜੀ, ਸਾਰੇ ਧਰਮ ਆਪਣੀ ਆਪਣੀ ਜਗ੍ਹਾ ਸਹੀ ਹੈ। ਆਗੇ ਜੀ ਭੋਲੇ ਸ਼ੰਕਰ, ਮਹਾਕਾਲ, ਮਹਾਦੇਵ, ਮਹਾਸ਼ੰਕਰ ਭੋਲੇਨਾਥ ਪਾਰਵਤੀ ਦੇ ਨਾਲ। ਇਹਨਾਂ ਦੀ ਝਾਕੀਆਂ ਦੀ ਵਾਰੀ ਹੈ ਜੀ ਹੁਣ। ਸੱਚੀ ਦਿਲ ਲੱਗ ਰਿਹਾ ਤਾਂ ਮੈਂ ਸੋਚਿਆ ਤਾਂ ਕਿ ਘੰਟਾ ਕੁ ਬੈਠ ਕੇ ਮੈਂ ਮੁੜ ਆਵਾਂਗੀ, ਪਰ ਜਦ ਮੈਂ ਬੈਠ ਕੇ ਦੇਖਿਆ ਮੇਰਾ ਦਿਲ ਲੱਗ ਗਿਆ। ਫਿਰ ਮੈਂ ਸਾਢੇ ਬਾਰਾਂ ਮੁੜੀ ਹਾਂ, ਸਾਢੇ ਬਾਰਾਂ ਵਜੇ ਵਾਪਸ ਆਈ ਹਾਂ ਮੈਂ। ਬਸ ਉਰੀ ਬਹਿ ਗਈ ਫਿਰ ਤਾਂ ਮੈਂ, ਫਿਰ ਨਹੀਂ ਉੱਠੀ ਹੈਗੀ। ਪਹਿਲਾਂ ਜੋਤ ਵੀ ਕਹਿ ਰਹੀ ਤੀ ਮੈਂ ਜਾਂਦੀ ਨਹੀਂ ਮੰਮੀ, ਪਰ ਜਦ ਜੋਤ ਨੂੰ ਵਧੀਆ ਲੱਗਿਆ ਤਾਂ ਫਿਰ ਜੋਤ ਵੀ ਨਹੀਂ ਹਿੱਲੀ। ਜੋਤ ਵੀ ਬੈਠ ਗਈ, ਕਹਿੰਦੀ ਮੰਮਾ ਮੈਂ ਵੀ ਬਹਿ ਜਾ। ਮੈਂ ਕਿਹਾ ਚੱਲ ਤੂੰ ਵੀ ਬਹਿ ਜਾ, ਤੇ ਜੋਤ ਵੀ ਫਾਈਨਲੀ ਬੈਠ ਗਈ ਹੈ। ਲੋ ਜੀ, ਇੱਧਰ ਹੋ ਰਿਹਾ ਸ਼ਿਵ ਤਾਂਡਵ, ਸ਼ਿਵ ਜੀ ਮਹਾਰਾਜ ਜੀ ਦਾ ਡਾਂਸ। ਤਾਂਡਵ ਵੀ ਕਹਿੰਦੇ ਆ, ਡਾਂਸ ਵੀ ਕਹਿੰਦੇ ਆ। ਦੇਖੋ ਬੱਚੇ ਸਿਆਣੇ ਕਿਵੇਂ ਸ਼ਾਂਤ ਤਰੀਕੇ ਨਾਲ ਬੈਠੇ ਆ ਸਾਰੇ, ਕਿਉਂਕਿ ਜਦੋਂ ਝਾਕੀਆਂ ਨਿਕਲਦੀਆਂ ਨਾ ਸਾਹਮਣੇ ਫਿਰ ਸ਼ਾਂਤ ਹੋ ਜਾਂਦੇ ਆ, ਪਰ ਜਦੋਂ ਝਾਕੀਆਂ ਬੰਦ ਹੋ ਜਾਣਗੀਆਂ ਫਿਰ ਕਾਮਾ ਰੋਲੀ ਪੈ ਜਾਣੀ ਹੈ। ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ। ਭੋਲੇਨਾਥ ਕੀ ਝਾਕੀਆਂ ਜੀ। ਲੋ ਜੀ, ਬਜਰੰਗ ਬਲੀ ਹਨੂਮਾਨ ਜੀ, ਐਂਟਰੀ ਹੋ ਗਈ ਹੈ ਹੁਣ ਸਾਡੇ ਬਜਰੰਗ ਬਲੀ ਦੀ। ਸਭ ਤੋਂ ਵਧੀਆ ਝਾਕੀ ਨਾ ਮੈਨੂੰ ਬਜਰੰਗ ਬਲੀ ਦੀ ਲੱਗੀ ਹੈ। ਸਭ ਤੋਂ ਵਧੀਆ ਰੋਲ ਇਹਨਾਂ ਦਾ ਤਾਂ ਬਜਰੰਗ ਬਲੀ ਦਾ। ਵਾਕਈ ਸੱਚੀ ਮਿਹਨਤ ਦੀ, ਮਤਲਬ ਇਸ ਵੀਰ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਵੀ ਤੀ, ਕਿਉਂਕਿ ਕੋਸਟਿਊਮ ਕੋਸਟਿਊਮ ਪਾਣਾ ਬਹੁਤ ਮੁਸ਼ਕਲ ਹੁੰਦਾ ਗਰਮੀ ਦੇ ਵਿੱਚ, ਹਨਾ, ਜੋ ਕਿ ਬਜਰੰਗ ਬਲੀ ਦਾ ਭੇਸ ਬਣਾਇਆ ਹੋਇਆ ਤਾਂ ਇਹਨਾਂ ਨੇ। ਗਰਮੀ ਦੇ ਵਿੱਚ ਦੇਖੋ ਵਿਚਾਰਾ ਕਿਵੇਂ ਪਾਇਆ ਵਾ ਤਾਂ, ਪੂਰੀ ਮਿਹਨਤ ਕਰੀ ਹੈ ਇਹਨੇ ਵੀਰ ਨੇ। ਹੱਕ ਬਣਦਾ ਜੀ ਇਹਨੂੰ ਤਾਂ, ਕਹਿੰਦੇ ਆਪਣੀ ਮਿਹਨਤ ਦੇ ਪੈਸੇ ਲਏ ਆ ਇਹਨੇ ਵਿਚਾਰੇ ਨੇ। ਜੈ ਬਜਰੰਗ ਬਲੀ, ਜੈ ਬਜਰੰਗ ਬਲੀ। ਇੱਧਰ ਆ ਗਏ ਜੀ ਸੁੱਕ ਸਨੀਚਰ ਸ਼ਨੀ ਦੇਵ। ਇਹ ਸ਼ਨੀ ਹੈ ਜਿਹੜੇ ਸੁੱਕ ਕਹਿੰਦੇ ਆ ਨਾ, ਸ਼ੁੱਕਰ ਸਨੀਚਰ ਆ ਗਏ, ਉਹ ਨੱਚ ਰਹੇ ਆ ਬੱਚੇ, ਸ਼ੁੱਕਰ ਸਨੀਚਰ ਆ ਗਏ ਵਿੱਚ। ਇਹ ਗ੍ਰਹਿ ਹੁੰਦੇ ਆ ਜੀ, ਗ੍ਰਹਿ, ਇਹ ਗ੍ਰਹਿ ਨੱਚ ਰਹੇ ਆ। ਤੇ ਬੱਚਿਆਂ ਨੂੰ ਬੱਚੇ ਬਣਾਤੇ ਤੇ ਜੀ, ਬੱਚਿਆਂ ਦੇ ਉੱਪਰ ਡਰੈਸਾਂ ਪਵਾ ਦੀਆਂ ਤੀਆਂ, ਸ਼ੁੱਕਰ ਸਨੀਚਰ ਗ੍ਰਹਿ ਬਣਾ ਦੇ ਆ। ਤੇ ਮਸਤੀ ਹੋ ਰਹੀ ਹੈ ਜੀ ਨਾ ਕਿ ਨੱਚ ਰਹੇ ਆ, ਟੱਪ ਰਹੇ ਆ, ਭੰਗੜੇ ਪਾ ਰਹੇ ਆ। ਤੇ ਹੁਣ ਬਸ ਆਰਤੀ ਕੀ ਵਾਰੀ ਹੈ, ਆਰਤੀ ਵੀ ਬਸ ਹੋਣ ਵਾਲੀ ਹੈ।
ਇਹ ਸਾਡੇ ਗੁਆਂਢੀਆਂ ਦੇ ਹੀ ਬੱਚੇ ਆ ਜੀ ਨੇੜੇ। ਔਰ ਲੋ ਜੀ, ਨੱਚਣਾ ਟੱਪਣਾ ਫੁੱਲ ਮਸਤੀ ਨਾਲ ਹੋ ਰਿਹਾ ਹੈ ਇਹਨਾਂ ਦਾ, ਔਰ ਬੱਚੇ ਵੀ ਲੋਟ-ਫੋਟ ਹੋ ਰਹੇ ਤੇ ਹੱਸ ਹੱਸ ਕੇ, ਕਿਉਂਕਿ ਬੱਚਿਆਂ ਨੂੰ ਇਹੀ ਚੀਜ਼ਾਂ ਚਾਹੀਦੀ ਹੁੰਦੀਆਂ ਹਨਾ, ਮੌਜ ਮਸਤੀ। ਨਿਆਣਿਆਂ ਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਇਹੀ ਚੀਜ਼ ਚਾਹੀਦੀ ਹੈ ਇਹਨਾਂ ਨੂੰ, ਨੱਚਣਾ ਟੱਪਣਾ। ਹੁਣ ਵਾਰੀ ਹੋ ਗਈ ਹੈ ਜੀ ਆਰਤੀ ਦੀ, ਤੇ ਆਰਤੀ ਕਰ ਲੈਂਦੇ ਆਪਾਂ, ਕਿਉਂਕਿ ਟਾਈਮ ਹੋ ਗਿਆ ਤਾਂ ਜੀ ਬਾਰਾਂ ਵੱਜ ਕੇ ਪੰਜ ਮਿੰਟ ਸਾਨੂੰ ਬੈਠੇ ਬੈਠਿਆਂ ਨੂੰ। ਇਹ ਕੱਟ ਕੱਟ ਕੇ ਵੀਡੀਓ ਬਣਾਈ ਹੈ ਮੈਂ ਬਹੁਤ ਜ਼ਿਆਦਾ, ਕਿਉਂਕਿ ਲੰਬੀ ਹੋ ਜਾਂਦੀ। ਤੇ ਚਲੋ ਜੀ, ਆਰਤੀ ਦੀ ਵਾਰੀ ਹੋ ਗਈ ਹੈ, ਸਭ ਨੇ ਆਰਤੀ ਕਰਨੀ ਹੈ, ਮੈਂ ਵੀ ਕਰੂੰਗੀ। ਔਰ ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ ਬੋਲੋ ਜੀ ਸਾਰੇ ਜਣੇ। ਕਮੈਂਟ ਜ਼ਰੂਰ ਕਰਿਓ, ਫੁੱਲ ਵਾਚ ਕਰਿਓ ਜੀ ਵੀਡੀਓ ਨੂੰ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਸਕਿਪ ਨਾ ਕਰਿਆ ਕਰੋ ਮੇਰੀ ਵੀਡੀਓ ਨੂੰ ਜੀ, ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ। ਤੇ ਚਲੋ ਜੀ, bye, take care, next vlog ਦੇ ਵਿੱਚ ਮਿਲਦੇ ਹਾਂ ਜੀ।